ਜੋਗ ਅਗਨ ਤਨ ਤੇ ਉਪਰਾਜੀ। ਬ੍ਰਹਮ ਰੰਦਰ ਝਟ ਦੈ ਕਰ ਫੋਰਾ, ਪ੍ਰਭ ਸੋ ਚਲਤ ਅੰਗ ਨਹੀਂ ਮੋਰਾ। ਸਕਲ ਜੋਗ ਕੇ ਕੀਏ ਵਿਧਾਨਾ, ਲక్ష్ਮਣ ਤਜੇ ਤੈਸੇ ਹੀ ਪ੍ਰਾਨਾ। ਬ੍ਰਹਮ ਰੰਦਰ ਲక్ష్ਮਣ ਫੁਨ ਫੂਟਾ।
ਲਵ ਅਰ ਲਵ ਅਰ ਲక్ష్ਮਣ ਪਾਠ ਲਵ ਅਰ ਪਾਠ ਹੈ।
ਲਵਰ
ਲਵ ਅਰ ਲੱਲਾ ਵਾਵਾ ਐੜਾ ਰਾਰੇ ਨੂੰ ਸਿਆਰੀ ਲਵ ਅਰ। ਲਵੂ ਨੇ ਮਾਰਿਆ ਸੀ ਨਾ ਲక్ష్ਮਣ ਨੂੰ ਜਦੋਂ ਬੇਹੋਸ਼ ਕੀਤਾ।
ਬ੍ਰਹਮ ਰੰਦਰ ਲਵ ਅਰ ਫੁਨ ਫੂਟਾ, ਪ੍ਰਭ ਚਰਨਨ ਤਰ ਪ੍ਰਾਨ ਨਖੂਟਾ।
ਫੁਨ ਫੂਟਾ।
ਲਵ ਕੁਸ਼ ਦੋ ਤਹਾਂ ਚੱਲ ਗਏ, ਰਘਬਰ ਸੀਅਹ ਜਰਾਵਤ ਭਏ। ਅਰਪਿਤ ਭਰਾਤ ਤਿਹੂੰ।
ਹਾਂਜੀ, ਕੀ ਕਹਿੰਦੇ?
ਲਵ ਅਰ ਲੱਲਾ ਵਾਵਾ ਆਰਾ ਆੜਾ ਰਾਰਾ।
ਚਲੋ ਜੀ।
ਬ੍ਰਹਮ ਰੰਦਰ ਲਵ ਅਰ
ਕਿ ਕਿਹੜੀ ਮਹਾਰਾਜ? ਬ੍ਰਹਮ ਰੰਦਰ ਲਵ ਅਰ ਫੁਨ ਫੂਟਾ। ਦਸਵੇਂ ਦਵਾਰ ਦੀ ਨਾੜੀ ਤੋਂ ਲక్ష్ਮਣ ਦੇ ਜਿੱਥੇ ਹੈ ਉੱਥੇ ਲਵ ਅਰ ਪਾਠ ਹੈ।
ਲక్ష్ਮਣ ਕੱਟ ਦੇਣਾ।
ਲੱਲਾ ਵਾਵਾ ਐੜਾ ਰਾਰੇ ਨੂੰ ਸਿਆਰੀ। ਪ੍ਰਭ ਚਰਨਨ ਤਰ ਪ੍ਰਾਨ ਪ੍ਰਾਨ ਨਖੂਟਾ।
ਲਵ ਕੁਸ਼ ਦੋ ਤਹਾਂ ਚੱਲ ਗਏ, ਰਘਬਰ ਸੀਅਹ ਜਰਾਵਤ ਭਏ। ਅਰਪਿਤ ਭਰਾਤ ਤਿਹੂੰ ਕਹਿ ਦਹਾ, ਰਾਜ ਛਤਰ ਲਵ ਕੇ ਸਿਰ ਰਹਾ। ਤਿਹੂੰ ਕੀ ਇਸਤਰੀ ਤਹ ਆਈ, ਸੰਗ ਸਤੀ ਹੋਇ ਸੁਰਗ ਸਧਾਈ। ਲਵ ਸਿਰ ਧਰਾ ਰਾਜ ਕਾ ਸਾਜਾ, ਤਿਹੂੰ ਤਿਹੂੰ ਕੁੰਟ ਕੀ ਰਾਜਾ।
ਕੀ
ਕੀ ਤਿਹੂੰ ਤਿਹੂੰ ਕੁੰਟ ਕੀ ਰਾਜਾ। ਉੱਤਰ ਦੇਸ਼ ਆਪ ਕੁਛ ਲੀਆ, ਭਰਤ ਪੁੱਤਰ ਕਹਿ ਪੂਰਬ ਬੀਆ। ਦਛਨ ਦੀਆ ਲੱਛਨ ਕੇ ਬਾਲਾ।
ਦੀਆ ਨਹੀਂ ਦੀਅ, ਐੜੇ ਨੂੰ ਕੰਨਾ ਨਹੀਂ ਹੈ।
ਹੈ ਦੀ
ਲੱਛਣ ਦੀਏ ਲੱਛ ਦਛਨ ਦੀਏ ਲੱਛਣ ਕੇ ਬਾਲਾ।
ਹੈਗਾ ਇੱਥੇ ਹੈਗਾ ਜੀ, ਇੱਥੇ ਕੱਟ ਦੇਣਾ ਜੀ
ਹਾਂਜੀ,
ਭਰਤ ਪੁੱਤਰ ਕਹਿ ਪੂਰਬ ਬੀਅ, ਦਛਨ ਦੀ ਲੱਛਨ ਕੇ ਬਾਲਾ। ਪੱਛਮ ਛਤਰ ਘਨ ਸੁਤ ਬੈਠਾਲਾ। ਦੋਹਰਾ। ਰਾਮ ਕਥਾ ਜੁਗ ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤ। ਸੁਰਗ ਬਾਸ ਰਘਬਰ ਕਰਾ, ਸਗਰੀ ਪੁਰੀ ਸਮੇਤ। ਇੱਥੇ ਸੁੱਗ ਹੈ ਬਾਬਾ ਜੀ, ਰਾਰਾ ਪਾਉਣਾ ਪੈਣਾ।
ਕਿੱਥੇ?
ਸੁੱਗ ਲਿਖਿਆ ਸੁਰਗ ਦੇ ਥਾਂ ਤੇ।
ਹਾਂ ਹਾਂ, ਸੁਰਗਵਾਸ ਰਘਬਰ ਕਰਾ।
ਸੁਰਗ
ਰਾਰਾ ਹੈ ਨਹੀਂ ਤੁਹਾਡੇ,
ਰਾਰਾ ਪੈਰ ਪਾ ਲੈਣਾ ਵਿੱਚ।
ਰਾਰਾ ਵਿਚਾਲੇ ਪਾ ਲਓ, ਸੱਸੇ ਨੂੰ ਔਂਕੜ, ਰਾਰਾ ਗੱਗਾ। ਸੁਰਗਵਾਸ ਰਘਬਰ।
ਸੁਰਗ ਬਾਸ ਰਘਬਰ ਕਰਾ, ਸਗਰੀ ਪੁਰੀ ਸਮੇਤ। ਇਤ ਰਾਮ ਭਰਾਤ ਤ੍ਰੀਅਨ ਸਹਿਤ ਸੁਰਗ ਗਏ, ਅਤ ਸਗਰੀ ਪੁਰੀ ਸਹਿਤ ਸੁਰਗ ਗਏ।
ਚੌਪਈ। ਜੋ ਇਹ ਕਥਾ ਸੁਨੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨਾ ਆਵੈ। ਵਿਸ਼ਨ ਭਗਤ ਕੀ ਇਹ ਫਲ ਹੋਈ, ਆਦ ਬਿਆਦ ਛਵੈ ਸਕੈ ਨਾ ਕੋਈ।
ਵਿਸ਼ਨ ਦੀ ਭਗਤੀ ਦਾ ਇਹ ਫਲ ਹੁੰਦਾ ਕਿਹੜਾ? ਆਧੀ ਵਿਆਧੀਆਂ ਛੁਐ ਨਹੀਂ ਗੋਸਾਂਦੀਆਂ, ਨਾ ਮਨ ਦੇ ਤਾਪ ਨਾ ਸਰੀਰ ਦੇ ਤਾਪ ਕੋਈ ਛੋਹ ਨਹੀਂ ਸਕਦੇ। ਇਹ ਮਹਾਤਮ ਹੈ ਰਮਾਇਣ ਦਾ। ਆਦ ਵਿਆਧ ਛੁਐ ਸਕੈ ਨਾ ਕੋਈ। ਕਿੱਥੇ ਚੌਪਈ ਹੈ ਵੀਰ? ਆਦ ਵਿਆਧ ਛੁਐ ਸਕੈ ਨਾ ਕੋਈ।
ਇਹ ਕੀ ਇਹ ਕਹਿੰਦੇ ਜੀ ਵੱਖਰਾ ਵੱਖਰਾ ਕਰਨਾ ਕੀ?
ਹਾਂਜੀ।
ਵਿਸ਼ਨ ਭਗਤ ਕੀ ਇਹ ਫਲ ਹੋਈ।
ਹਾਂ, ਕੀ ਇਹਦਾ ਵੀ ਅਰਥ ਬਣ ਜਾਣਾ ਵਿਸ਼ਨੀ ਭਗਤੀ ਦਾ ਫਲ ਦਾ ਫਲ ਹੁੰਦਾ ਕਿਹੜਾ? ਮੂਹਰੇ ਪਿਆ ਅੱਗੇ ਪੰਕਤੀ 'ਚ ਰੱਖਿਆ ਹੈ।
ਵਿਸ਼ਨ ਭਗਤ ਕੀ ਇਹ ਫਲ ਹੋਈ, ਆਦ ਬਿਆਦ ਛਵੈ ਸਕੈ ਨ ਕੋਈ। ਸੰਮਤ ਸਤਰਹ ਸਹਸ ਪਚਾਵਨ, ਹਾੜ ਵਦੀ ਪ੍ਰਥਮੈ ਸੁਖ ਦਾਵਨ।
ਪ੍ਰਥਮ
ਮੰਮੇ ਤੇ ਦਲਾਵਾ ਹੈ
ਨਹੀਂ? ਪ੍ਰਥਮ ਸੁਖ ਦਾਵਨ।
ਹਾੜ ਵਦੀ ਪ੍ਰਥਮ ਸੁਖ ਦਾਵਨ, ਤਵ ਪ੍ਰਸਾਦ ਕਰ ਗ੍ਰੰਥ ਸੁਧਾਰਾ।
ਤੁਐ ਪ੍ਰਸਾਦ ਕਰ ਤਤਾ ਬਾਬਾ ਪੈਰ ਚ ਤੁਐ
ਦੱਦੇ ਤੇ ਲਾਵਾਂ ਤੱਤੇ ਤੇ
ਨਾ ਉਹ ਬਣ ਜਾਣੀ ਹੈ ਨਾ ਤੁਐ।
ਤੁਐ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੋ ਲੇਹੋ ਸੁਧਾਰਾ। ਦੋਹਰਾ। ਨੇਤਰ ਤੁੰਗ ਕੇ ਚਰਨ ਤਰ, ਸਤਦਰਵ ਤੀਰ ਤਰੰਗ। ਸ੍ਰੀ ਭਗਵਤ ਪੂਰਨ ਕੀਓ, ਰਘਬਰ ਕਥਾ ਪ੍ਰਸੰਗ। ਸਾਧ ਅਸਾਧ ਜਾਣੋ ਨਹੀਂ, ਬਾਦ ਸੁਬਾਦ ਵਿਵਾਦ। ਗ੍ਰੰਥ ਸਕਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। RAM Rahim ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਇਤ ਸ੍ਰੀ ਰਾਮਾਇਣ ਸਮਾਪਤ ਮਸਤ ਸੁਭ ਮਸਤ।
ਇਤ ਸ੍ਰੀ ਰਾਮਾ ਰਾਮਾਇਣ ਸਮਾਪਤ ਮਸਤ।
ਸਮਾਪਤ ਮਸਤ।
ਮਸਤ।